ਬਾਲੀਵੁੱਡ ਅਦਾਕਾਰ Dharmendra ਦਾ Phagwara ਦੇ ਨਾਲ ਡੂੰਘਾ ਸੰਬੰਧ ਹੈ। ਸਾਹਨੇਵਾਲ ਯਾਨੀ ਕਿ ਲੁਧਿਆਣਾ ਦੇ ਸਾਹਨੇਵਾਲ ਵਿੱਚ ਜਨਮੇ Dharmendra ਦਾ Phagwara ਨਾਲ ਬਹੁਤ ਪ੍ਰੇਮ ਰਿਹਾ ਹੈ। ਸੋ Phagwara ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਪ੍ਰੇਮ ਰਿਹਾ ਹੈ, ਕਿਸ ਤਰ੍ਹਾਂ ਦੇ ਸੰਬੰਧ ਰਹੇ ਨੇ, ਉਹ ਪੂਰੀ ਜਾਣਕਾਰੀ ਦੇਵਾਂਗੇ, ਬੇਹੱਦ ਦਿਲਚਸਪ ਹੈ। ਪਰ ਇੱਥੇ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਅਫਵਾਹ ਫੈਲੀ ਕਿ ਬਾਲੀਵੁੱਡ ਅਦਾਕਾਰ Dharmendra ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਸ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ ਹੇਮਾ ਮਾਲਿਨੀ ਅਤੇ ਉਹਨਾਂ ਦੀ ਧੀ ਨੇ ਇੱਕ ਜਾਣਕਾਰੀ ਸੋਸ਼ਲ ਮੀਡੀਆ ਤੇ ਦਿੱਤੀ ਕਿ ਅਜਿਹੀ ਕੋਈ ਖਬਰ ਨਹੀਂ ਹੈ, ਇਹ ਸਿਰਫ ਇੱਕ ਅਫਵਾਹ ਹੈ। ਜਿਸ ਤੋਂ ਬਾਅਦ ਸਾਹਨੇਵਾਲ ਅਤੇ Phagwara ਦੇ ਲੋਕਾਂ ਨੂੰ ਥੋੜਾ ਧਰਵਾਸ ਮਿਲਿਆ, ਕਿਉਂਕਿ ਜਜ਼ਬਾਤੀ ਤੌਰ ਤੇ ਲੋਕ ਜਿਹੜੇ ਨੇ ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਨੇ। ਬੇਸ਼ੱਕ Dharmendra ਮੁੰਬਈ ਰਹਿੰਦੇ ਸੀ, ਪਰ ਸਾਹਨੇਵਾਲ ਅਤੇ Phagwara ਨਾਲ ਜ਼ਰੂਰ ਉਹਨਾਂ ਦੇ ਲਿੰਕ ਨੇ, ਜਿਹੜੇ ਜਜ਼ਬਾਤ ਨੇ ਉਹ ਜੁੜੇ ਰਹੇ ਨੇ। ਲੁਧਿਆਣਾ ਦੇ ਨੇੜੇ ਸਾਹਨੇਵਾਲ ਵਿੱਚ ਜਨਮੇ Dharmendra ਨੇ ਆਪਣੇ ਸ਼ੁਰੂਆਤੀ ਸਾਲ Phagwara ਵਿੱਚ ਬਿਤਾਈ ਸੀ, ਜਿੱਥੇ ਉਹਨਾਂ ਦੇ ਪਿਤਾ ਮਾਸਟਰ ਕੇਵਲ ਕ੍ਰਿਸ਼ਨ ਚੌਧਰੀ ਆਰੀਆ ਹਾਈ ਸਕੂਲ ਵਿੱਚ ਗਣਿਤ ਅਤੇ ਸਮਾਜਿਕ ਅਧਿਐਨ ਦੇ ਇੱਕ ਸਤਿਕਾਰਤ ਅਧਿਆਪਕ ਵਜੋਂ ਸੇਵਾ ਕਰਦੇ ਸਨ। ਨੌਜਵਾਨ Dharmendra ਨੇ ਉੱਨੀ ਸੌ ਪੰਜਾਹ ਵਿੱਚ ਆਰੀਆ ਹਾਈ ਸਕੂਲ ਤੋਂ ਆਪਣੀ ਮੈਟ੍ਰਿਕ ਪੂਰੀ ਕੀਤੀ। ਉਸ ਸਮੇਂ ਉਹਨਾਂ ਦੇ ਜਮਾਤੀ ਉਹਨਾਂ ਨੂੰ ਵੱਡੇ ਸੁਪਨਿਆਂ ਅਤੇ ਨਿਮਰ ਸੁਭਾਅ ਵਾਲੇ ਇੱਕ ਸਾਦੇ ਚੰਗੇ ਸੁਭਾਅ ਵਾਲੇ ਮੁੰਡੇ ਵਜੋਂ ਯਾਦ ਕਰਦੇ ਨੇ। ਪੰਜਾਬੀ ਟ੍ਰਿਬਿਊਨ ਛਪੀ ਰਿਪੋਰਟ ਮੁਤਾਬਿਕ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ Dharmendra ਨੇ Phagwara ਦੇ ਰਾਮਗੜੀਆ ਕਾਲਜ ਵਿੱਚ ਆਪਣੀ ਇੰਟਰਮੀਡੀਏਟ ਦੀ ਪੜ੍ਹਾਈ ਕੀਤੀ ਅਤੇ ਉੱਨੀ ਸੌ ਬਵੰਜਾ ਵਿੱਚ ਇਸ ਨੂੰ ਪੂਰਾ ਕੀਤਾ, ਫਿਰ ਮੁੰਬਈ ਲਈ ਆਪਣਾ ਸਫ਼ਰ ਸ਼ੁਰੂ ਕੀਤਾ। ਇਹ ਇੱਕ ਅਜਿਹਾ ਰਾਹ ਸੀ ਜਿਸ ਨੇ ਉਹਨਾਂ ਨੂੰ ਭਾਰਤੀ ਸਿਨੇਮਾ ਦੇ ਸਭ ਤੋਂ ਪਿਆਰੇ ਅਦਾਕਾਰ ਵਜੋਂ ਇੱਕ ਬਣਾ ਦਿੱਤਾ। ਫਿਰ ਵੀ ਸਟਾਰਡਮ ਦੀ ਚਮਕ ਦੇ ਬਾਵਜੂਦ ਉਹਨਾਂ ਨੂੰ Phagwara ਨੇ ਆਪਣੇ ਦਿਲ ਵਿੱਚ ਰੱਖਿਆ। Phagwara ਦੇ ਵਸਨੀਕ ਪਿਆਰ ਨਾਲ ਯਾਦ ਕਰਦੇ ਨੇ ਤੇ ਕਿਵੇਂ Punjab ਦੇ ਹਰ ਦੌਰੇ ਦੌਰਾਨ Dharmendra ਆਪਣੇ ਜੱਦੀ ਕਸਬੇ ਲਈ ਸਮਾਂ ਕੱਢਦੇ ਨੇ। Dharmendra ਦੋ ਹਜ਼ਾਰ ਛੇ ਵਿੱਚ ਵੀ ਪੁਰਾਣੇ ਪੈਰਾਡਾਈਜ਼ ਥੀਏਟਰ ਵਾਲੀ ਜਗ੍ਹਾ ਉੱਤੇ ਬਣੇ ਗੁਰਬਚਨ ਸਿੰਘ ਪਰਮਾਰ ਕੰਪਲੈਕਸ ਦਾ ਉਦਘਾਟਨ ਕਰਨ ਲਈ ਕਸਬੇ ਦਾ ਦੌਰਾ ਕਰਨ ਆਏ ਸਨ। ਇਹ ਇਸੇ ਥੀਏਟਰ ਵਿੱਚ ਸੀ ਕਿ ਨੌਜਵਾਨ Dharmendra ਨੇ ਆਪਣੀਆਂ ਪਹਿਲੀਆਂ ਫਿਲਮਾਂ ਦੇਖੀਆਂ ਸਨ ਅਤੇ ਸਿਲਵਰ ਸਕਰੀਨ ਤੋਂ ਪਾਰ ਦੀ ਦੁਨੀਆ ਦੇ ਸੁਪਨੇ ਦੇਖੇ ਸਨ। ਦਹਾਕਿਆਂ ਬਾਅਦ ਉਸੇ ਜਗ੍ਹਾ ਤੇ ਦੁਬਾਰਾ ਉਹ ਖੜੇ ਹੋ ਕੇ ਅਦਾਕਾਰ ਦੀਆਂ ਅੱਖਾਂ ਭਰ ਆਈਆਂ ਸਨ, ਜਦੋਂ ਉਹਨਾਂ ਨੇ Phagwara ਜ਼ਿੰਦਾਬਾਦ ਦਾ ਨਾਅਰਾ ਲਾਇਆ ਸੀ, ਜਿਸ ਵਿੱਚ ਉਹਨਾਂ ਨੇ ਉਸ ਸਥਾਨ ਲਈ ਆਪਣਾ ਅਮਿੱਟ ਪਿਆਰ ਪ੍ਰਗਟ ਕੀਤਾ ਸੀ ਜਿਸ ਨੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਸੀ। ਬਹੁਤ ਸਾਰੇ ਲੋਕ ਉਹਨਾਂ ਦੇ ਦੋ ਹਜ਼ਾਰ ਛੇ ਦੇ ਦੌਰੇ ਦੇ ਸ਼ਬਦਾਂ ਨੂੰ ਯਾਦ ਕਰਦੇ ਨੇ, ਮੈਂ Punjab ਦਾ ਇੱਕ ਕਿਸਾਨ ਪੁੱਤਰ ਹਾਂ ਅਤੇ ਅੱਜ ਮੈਂ ਜੋ ਕੁਝ ਵੀ ਹਾਂ ਇਸ ਧਰਤੀ ਅਤੇ ਇੱਥੋਂ ਦੇ ਲੋਕਾਂ ਦਾ ਦੇਣਦਾਰ ਹਾਂ। Phagwara ਲਈ Dharmendra ਸਿਰਫ ਇੱਕ ਫਿਲਮੀ ਸਟਾਰ ਨਹੀਂ, ਬਲਕਿ ਉਹ ਖੁਆਇਸ਼, ਨਿਮਰਤਾ ਅਤੇ ਆਪਣੀਆਂ ਜੜ੍ਹਾਂ ਲਈ ਪਿਆਰ ਦੇ ਪ੍ਰਤੀਕ ਹੈ।